ਲਈ ਲੜਦੇ ਲੋਕ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਬਾਦਿਓ ਭਗੌੜਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
SHO ਸਾਹਿਬ ਨੇ ਛਕ ਕੇ ਗੱਫਾ ਖੁੱਲ੍ਹਾ, ਮਹਿੰਦਰ ਸਿੰਘ ਤੇ ਰਜਿੰਦਰ ਸਿੰਘ ਹੋਣਾਂ ਕੋਲ ਗੱਫਾ ਛਕਿਆ ਈ, ਉਹ ਬਾਹਰੋਂ ਆਇਆ ਸਾਡਾ ਭਰਾ।
ਜੀ, ਜੀ। ਕਹਿੰਦੇ ਭਰਾ ਭਰਾਵਾਂ ਦੀਆਂ ਬਾਹਾਂ ਹੁੰਦੀਆਂ ਨੇ, ਛੋਟਾ ਭਰਾ ਹੋਵੇ ਚਾਹੇ ਵੱਡਾ ਹੋਵੇ। ਕਹਿੰਦੇ ਛੋਟੇ ਹੁੰਦਿਆਂ ਜੇ ਕਿਤੇ ਬਚਪਨ 'ਚ ਖੇਡਦਿਆਂ ਛੋਟੇ ਜਾਂ ਵੱਡੇ ਭਰਾ ਨੂੰ ਕੰਡਾ ਵੀ ਚੁੱਭ ਜਾਵੇ ਨਾ, ਤੇ ਦੂਸਰੇ ਭਰਾਵਾਂ ਦੀ ਜਾਨ ਨਿਕਲ ਜਾਂਦੀ ਸੀ। ਪਰ ਹੁਣ ਜਾਇਦਾਦ ਦੀਆਂ ਵੰਡਾਂ ਨੂੰ ਲੈ ਕੇ ਅਜੋਕੇ ਸਮੇਂ ਦੇ ਵਿੱਚ ਕਈ ਵਾਰੀ ਮਾਮਲੇ ਇਸ ਕਦਰ ਵੱਧ ਜਾਂਦੇ ਨੇ ਕਿ ਜਿੱਥੇ ਦੋਨੇ ਪਰਿਵਾਰ ਥਾਣਿਆਂ ਦੀ, ਪ੍ਰਸ਼ਾਸਨ ਦੀ ਖੱਜਲ ਖੁਆਰੀ ਤੱਕ ਉਤਰ ਆਉਂਦੇ ਨੇ, ਉੱਥੇ ਹੀ ਜਥੇਬੰਦੀਆਂ ਤੱਕ ਵੀ ਜਿਹੜੇ ਇਹ ਘਰੇਲੂ ਵਿਵਾਦ ਨੇ, ਉਹ ਜਥੇਬੰਦੀਆਂ ਨੂੰ ਇਹਨਾਂ ਦੀ ਅਗਵਾਈ ਜਿਹੜੀ ਹੈ, ਕਮਾਂਡ ਸੰਭਾਲਣੀ ਪੈਂਦੀ ਹੈ, ਜਿਸ ਦੀ ਤਾਜ਼ਾ ਮਿਸਾਲ ਥਾਣਾ ਪੁਰਾਣਾ ਸ਼ਾਲਾ ਤੋਂ ਉਸ ਵੇਲੇ ਸਾਹਮਣੇ ਆਈ, ਜਦੋਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਪੁਰਾਣਾ ਸ਼ਾਲਾ ਥਾਣਾ ਦਾ ਘਿਰਾਓ ਕੀਤਾ ਗਿਆ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਨੇ ਡਾਕਟਰ ਦਲਜੀਤ ਸਿੰਘ ਨੇ, ਸੋ ਜ਼ੋਨ ਪ੍ਰਧਾਨ ਨੇ ਸੁਖਵਿੰਦਰ ਸਿੰਘ, ਕਿ ਅੱਜ ਦਾ ਜਿਹੜਾ ਧਰਨਾ ਦੇਣ ਦਾ ਜਿਹੜਾ ਮੁੱਖ ਮਕਸਦ ਕੀ ਹੈ?
ਦੇਖੋ ਜੀ, ਪਹਿਲੇ ਤਾਂ ਤੁਹਾਡਾ ਧੰਨਵਾਦ ਹੈ ਸਾਡੇ ਭਰਾਵਾਂ ਦਾ। ਧਰਨਾ ਅਸੀਂ ਕੋਈ ਨਹੀਂ ਲਾਉਣਾ ਚਾਹੁੰਦੇ ਸੀ, ਸਾਡੀ ਮਜਬੂਰੀ ਹੈ ਵੀ ਕੱਲ੍ਹ SHO ਸਾਹਿਬ ਨੇ ਬੁਲਾ ਕੇ ਤੇ ਦੋਨਾਂ ਧਿਰਾਂ ਦਾ ਫੈਸਲਾ ਕਰਵਾ ਦਿੱਤਾ ਸੀ।
ਠੀਕ ਹੈ ਜੀ।
ਲਿਖਤੀ ਹੋ ਗਿਆ ਸੀ।
ਜੀ, ਜੀ।
ਜਿੱਥੇ ਅਸੀਂ ਗਲਤ ਹੋਵਾਂਗੇ, ਬਿਲਕੁਲ ਤਾਬੇਦਾਰ ਹਾਂ।
ਠੀਕ ਹੈ।
ਫੈਸਲਾ ਕਰਵਾ ਦਿੱਤਾ। ਫੈਸਲਾ ਕਰਵਾਉਣ ਤੋਂ ਬਾਅਦ ਚ ਅੱਜ ਤੱਕ ਟਾਈਮ ਦਿੱਤਾ ਸੀ ਵੀ ਇਹਨਾਂ ਦਾ ਕੋਠੀ ਦਾ ਮਸਲਾ ਸੀ ਕੋਈ, ਕੋਈ ਪੈਸੇ ਉੱਧਰ ਉੱਧਰ ਦੇ ਲੈ ਦਿੱਤੇ ਸੀ ਵੀ ਅਸੀਂ ਸ਼ਾਮੀਂ 4-5 ਵਜੇ ਤੱਕ ਕੋਠੀ ਖਾਲੀ ਕਰ ਦਿਆਂਗੇ। ਚਲੋ, ਜੀ। ਉਹ ਫੈਸਲਾ ਕੀਤਾ ਤੇ ਰਹਿ ਗਿਆ ਸਾਈਡ।
ਜੀ, ਜੀ।
SHO ਸਾਹਿਬ ਨੇ ਛਕ ਕੇ ਗੱਫਾ ਖੁੱਲ੍ਹਾ।
ਜੀ, ਜੀ।
ਤੇ ਇਹਨਾਂ ਦੀ ਪੈਲੀ ਦਾ ਕੋਈ ਚੱਕਰ ਸੀ 3 ਕਨਾਲਾਂ ਦਾ।
SHO ਸਾਹਿਬ ਨੇ, ਤੁਸੀਂ ਦੋਸ਼ ਲਾ ਰਹੇ ਹੋ ਵੀ ਖੁੱਲ੍ਹਾ ਗੱਫਾ ਛਕਿਆ।
ਬਿਲਕੁਲ ਜੀ।
ਕਿਹੜੀ ਧਿਰ ਕੋਲੋਂ ਛਕਿਆ, ਇਹ ਵੀ ਕਲੀਅਰ ਕਰ ਦਿਓ।
ਬਿਲਕੁਲ। ਇਹ ਦੇਖੋ ਜੀ, ਮਹਿੰਦਰ ਸਿੰਘ ਤੇ ਰਜਿੰਦਰ ਸਿੰਘ ਹੋਣਾਂ ਕੋਲ ਗੱਫਾ ਛਕਿਆ ਈ, ਉਹ ਬਾਹਰੋਂ ਆਇਆ ਸਾਡਾ ਭਰਾ।
ਜੀ, ਜੀ।
ਜਿਹੜੇ ਦੂਜੀ ਧਿਰ ਸੀ, ਜੀ। ਇਹਨਾਂ ਦੇ ਨਾਲ ਪੈਲੀ ਵਟਾ ਲਈ ਸੀ, ਜੀ। ਵੀ ਇਹ ਗੰਨਾ ਤੁਸੀਂ ਵੱਢ ਲਿਓ, ਉਹ ਪੈਲੀ ਪਿੰਡ ਵਾਲੇ ਚੋਂ ਅਸੀਂ ਵੱਢ ਲਾਂਗੇ।
ਜੀ, ਜੀ। ਜੀ, ਜੀ।
ਚਲੋ, ਨਿਬੜ ਗਿਆ।
ਜੀ।
ਇਹਨਾਂ ਨੇ ਕੀ ਕੀਤਾ ਅੱਜ ਤੜਕਸਾਰ, ਕਰਨੀ ਤੇ ਸੀ ਕੋਠੀ ਖਾਲੀ।
ਜੀ। ਜੀ।
ਕੋਠੀ ਖਾਲੀ ਕਰਨੀ ਸੀ।
ਜੀ, ਜੀ, ਜੀ।
ਲੇਕਿਨ ਇਹਨਾਂ ਨੇ ਕੀ ਕੀਤਾ, ਗੰਨਾ ਵੱਢਣਾ ਸ਼ੁਰੂ ਕਰਤਾ।
ਜੀ, ਜੀ।
ਅਸੀਂ ਬੇਨਤੀ ਕੀਤੀ SHO ਸਾਹਿਬ ਨੂੰ ਵੀ ਸਾਹਿਬ, ਇਹਨਾਂ ਦਾ ਮਸਲਾ ਤੇ ਹੋਰ ਹੀ ਇੱਕ ਇੱਧਰ ਨੂੰ ਚੱਲਿਆ।
ਜੀ। ਜੀ।
ਅਸੀਂ ਚਾਹੁੰਦੇ ਆਂ ਭਰਾ ਭਰਾਵਾਂ ਕੋਲ ਨਾ ਮਰਨ।
ਜੀ। ਜੀ, ਜੀ, ਜੀ।
ਦੇਖੋ, ਬਿਲਕੁਲ ਪੁੱਛ ਲਿਓ ਦੂਜੀ ਧਿਰ ਨੂੰ, ਅਸੀਂ ਇਹਨਾਂ ਦੇ ਵਿੱਚ ਨਹੀਂ ਆਉਂਦੇ।
ਜੀ।
ਕਿਉਂ ਨਹੀਂ ਆਉਂਦੇ?
ਜੀ।
ਕੀ ਲੈਣਾ ਆਪਾਂ?
ਜੀ, ਜੀ।
ਘਰ ਦਾ ਮਸਲਾ। ਲੇਕਿਨ ਜਿਹੜੇ ਦੂਜੇ ਭਰਾ ਦੋ ਛੋਟੇ ਆ, ਉਹ ਮਿੰਟ ਮਿੰਟ ਤੇ ਮੁੱਕਰਦੇ ਆ।
ਜੀ। ਜੀ, ਜੀ।
ਹਾਂਜੀ।
ਜੀ।
ਇਹਨਾਂ ਨੇ ਕੀਤਾ ਵੀ SHO ਸਾਹਿਬ ਜਾਂਦੇ ਸੀ, ਉਹ 2 ਮਿੰਟ ਵੱਟੋਂ ਬਾਹਰ ਹੋ ਜਾਂਦੇ ਸੀ, ਇਹ ਫੇਰ ਆ ਜਾਂਦੇ ਸੀ।
ਜੀ। ਜੀ, ਜੀ। ਜੀ, ਜੀ।
ਜੇ SHO ਸਾਹਿਬ ਨੇ ਨਾ ਛਕਿਆ ਹੁੰਦਾ ਤੇ ਚੁੱਕ ਕੇ ਥਾਣੇ ਦਿੰਦਾ।
ਜੀ। ਜੀ, ਜੀ।
ਮੈਂ ਤੇ ਇੱਥੇ ਤੱਕ ਕਿਹਾ ਸੀ, 44 ਲਾ ਦੇ, 751 ਕਰ ਦੇ।
ਜੀ। ਹਾਂਜੀ। ਜੀ।
ਲੇਕਿਨ ਦੇਖੋ ਗੁਰਾਇਆ ਸਾਹਿਬ, ਜਦੋਂ ਤੱਕ ਨਾ ਛਕਿਆ ਹੋਵੇ, ਤੇ ਬੰਦਾ ਚੁੱਕ ਕੇ ਅੰਦਰ ਦਿੰਦਾ, ਮੈਨੂੰ ਲਾਓ ਤੁਸੀਂ 2 ਘੰਟੇ ਵਾਸਤੇ, ਚਾਰੇ ਭਰਾ ਅੰਦਰ ਦੇ ਦੂੰਗਾ।
ਜੀ। ਜੀ। ਜੀ, ਜੀ। ਜੀ, ਜੀ, ਜੀ।
ਇਹਦਾ ਮਤਲਬ ਆ ਵੀ ਕਿਤੇ ਨਾ ਕਿਤੇ SHO ਨੂੰ ਸਿਆਸੀ ਦਬਾਅ ਵੀ ਆ।
ਜੀ, ਜੀ।
ਤੇ ਛਕਿਆ ਵੀ ਆ, ਮੈਂ ਸਰੇਆਮ ਕਹੂੰਗਾ।
ਜੀ, ਜੀ।
ਤੇ ਇਹ SHO ਸਾਹਿਬ ਪੁਰਾਣੇ ਸਾਲ ਦੇ ਵਿੱਚ ਜ਼ਿਆਦਾ ਟਾਈਮ ਨਹੀਂ ਟਿਕ ਸਕਦੇ, ਕਿਉਂ? ਕਮਾਂਡ ਬਹੁਤ ਲੂਜ਼ ਹੈ।
ਜੀ, ਜੀ।
ਲੇਕਿਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸੱਚ ਤੇ ਲੜਦੀ, ਜਿੱਥੇ ਝੂਠੇ ਹੋਵਾਂਗੇ, ਸਾਨੂੰ ਤੁਸੀਂ ਪਰੇ ਚ ਨੰਗੇ ਕਰ ਦਿਓ, ਨਹੀਂ ਆਵਾਂਗੇ ਝੂਠ ਦੇ ਪਿੱਛੇ।
ਜੀ।
ਆ ਬੰਦੇ ਖੜੇ ਆ, ਜਿਹੜਾ ਫੈਸਲਾ ਹੋ ਜੂ, ਜੇ ਕੱਟ ਕਰਨਗੇ, ਮੈਂ ਜ਼ੋਨ ਪ੍ਰਧਾਨ ਹੈ, ਨਹੀਂ ਆਊਂਗਾ, ਚੱਲ ਜਾਣ।
ਜੀ, ਜੀ।
ਆਪਾਂ ਨਹੀਂ ਬੰਦੇ ਦੀ ਪਰਵਾਹ ਕਰਦੇ, ਕਿਉਂ ਸੱਚ ਤੇ ਚੱਲਦੇ ਆ। ਸਾਨੂੰ ਨਹੀਂ ਪਤਾ ਉਹਨਾਂ ਭਰਾਵਾਂ ਨੂੰ ਕਿੱਥੋਂ ਸਪੋਰਟ ਹੈ, ਕੀ ਗੱਲ ਹੈ, ਉਹਦਾ ਜਵਾਬ ਉਹ ਦੇਣਗੇ, ਲੇਕਿਨ SHO ਕੋਲ ਇਨਸਾਫ ਲੈ ਕੇ ਉੱਠਾਂਗੇ।
ਜੀ, ਜੀ।
ਅਣਮਿੱਥੇ ਸਮੇਂ ਤੱਕ ਧਰਨਾ ਲਾਵਾਂਗੇ, ਮਹੀਨਾ ਚੱਲ ਜੇ, ਦੋ ਚੱਲ ਜੇ, ਚਾਰ ਚੱਲ ਜੇ, ਜਦੋਂ ਤੱਕ ਇਨਸਾਫ ਨਹੀਂ ਮਿਲਦਾ, ਥਾਣਾ ਨਹੀਂ ਛੱਡਾਂਗੇ।
ਸੋ ਕੈਮਰੇ ਤੇ ਸਪਸ਼ਟ ਕਰ ਦਿਓ ਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਿਸ ਧਿਰ ਦੇ ਨਾਲ ਖੜੀ ਹੈ?
ਦੇਖੋ ਜੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਪਿੰਡ ਗੁੰਝੀਆਂ ਬੇਟ, ਉੱਥੇ ਸਾਡੀ ਇਕਾਈ ਚੱਲਦੀ ਆ।
ਜੀ।
ਆਪਾਂ ਉਹਨਾਂ ਦੇ ਨਾਲ ਹੈ।
ਜੀ, ਜੀ।
ਜਿਹੜੇ ਗੁਰਪ੍ਰਤਾਪ ਸਿੰਘ ਹੋਣੀ ਸਾਡੇ ਮੈਂਬਰ ਆ ਕਮੇਟੀ ਦੇ।
ਠੀਕ ਹੈ ਜੀ।
ਆਪਾਂ ਉਹਨਾਂ ਦੇ ਨਾਲ ਖੜੇ ਆ।
ਪ੍ਰਧਾਨ।
ਜੁੱਧਵੀਰ ਪ੍ਰਧਾਨ ਹੈ ਸਾਡਾ, ਸਾਰੀ ਕਮੇਟੀ ਸਾਡੀ ਇੱਥੇ ਬੈਠੀ ਆ।
ਜੀ, ਜੀ।
ਆਪਾਂ ਕੱਚਾ ਕੰਮ ਨਹੀਂ ਕਰਦੇ ਹੁੰਦੇ ਕਿ ਪਿੰਡੋਂ 12 ਹੀ ਬੰਦੇ ਦੇ ਨਾਲ ਧਰਨਾ ਲਾਉਣਾ, ਬਿਲਕੁਲ ਨਹੀਂ। ਪਹਿਲੇ ਕਮੇਟੀ ਦੇ ਵਿੱਚ ਪਾਸ ਕੀਤਾ, ਉਹ ਤੋਂ ਬਾਅਦ ਚ ਜ਼ੋਨ ਦੇ ਵਿੱਚ ਪਾਸ ਕੀਤਾ, ਉਹ ਤੋਂ ਗਾਂਹ ਧਰਨਾ ਲਾਉਣ ਆਏ ਆ। ਇਹ ਸਾਡੀ ਮਜਬੂਰੀ ਆ। SHO ਸਾਨੂੰ ਇਨਸਾਫ ਨਹੀਂ ਦੇ ਰਿਹਾ, ਜਦੋਂ ਤੱਕ ਇਨਸਾਫ ਨਹੀਂ ਦਿੰਦਾ, ਇੱਥੇ ਡਟਾਂਗੇ।
ਸੋ ਡਾਕਟਰ ਦਲਜੀਤ ਸਿੰਘ ਜੀ ਸਾਡੇ ਨਾਲ ਨੇ। ਜਿਵੇਂ ਦੱਸਿਆ ਕਿ ਗੁਰਪ੍ਰਤਾਪ ਸਿੰਘ ਜੀ ਜੋ ਗੁੰਝੀਆਂ ਵਾਸੀ ਨੇ, ਉਸ ਧਿਰ ਦੇ ਨਾਲ ਤੁਸੀਂ ਖੜੇ ਹੋ, ਤੇ ਦੂਜੇ ਪਾਸੇ ਜਿਹੜੇ ਦੋਸ਼ ਲਗਾਏ ਜਾ ਰਹੇ ਨੇ ਮੋਟੇ ਗੱਫੇ ਛਕਣ ਦੇ SHO ਪੁਰਾਣਾ ਸ਼ਾਲਾ ਦੇ ਉੱਤੇ, ਮੋਹਨ ਲਾਲ ਜੋ SHO ਨੇ, ਤੇ ਜਿਹੜੇ ਤੁਹਾਡੇ ਦੋਸ਼ ਨੇ ਬੜੇ ਗੰਭੀਰ ਨੇ।
ਦੇਖੋ ਜੀ, ਗੱਲ ਐਸੀ ਆ ਕਿ ਸਭ ਤੋਂ ਪਹਿਲੇ ਧੰਨਵਾਦ, ਨਿਰਲੇਪ ਟੀਵੀ ਤੋਂ ਆਏ ਹੋ ਤੁਸੀਂ ਗੁਰਾਇਆ ਸਾਹਿਬ, ਧੰਨਵਾਦ ਤੁਹਾਡਾ, ਜੋ ਕਿ ਇਸ ਦੂਰ ਤੱਕ ਇਲਾਕੇ ਦੀ ਜਿਹੜੀ ਖਬਰ ਆ, ਉਹ ਅੱਛੀ ਖਬਰ ਜਿਹੜੀ ਬਾਹਰ ਦੇ ਰਹੇ ਹੋ।
ਜੀ, ਜੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿਹੜੀ ਆ, ਇਹ ਚਾਰ ਭਰਾ ਵਾ ਤੇ ਦੋਵਾਂ ਭਰਾਵਾਂ ਨਾਲ ਨਹੀਂ ਗੀ ਖੜੀ, ਚੌਵਾਂ ਭਰਾਵਾਂ ਨਾਲ ਖੜੇ ਆ ਅਸੀਂ।
ਜੀ। ਜੀ। ਠੀਕ ਹੈ ਜੀ।
ਚੌਵਾਂ ਭਰਾਵਾਂ ਨਾਲ ਖੜੇ ਆ।
ਜੀ।
ਚੌਵਾਂ ਭਰਾਵਾਂ ਦੇ ਨਾਲ ਇਸ ਕਰਕੇ ਖੜੇ ਆ, ਆਪਾਂ ਜਦੋਂ ਕੱਲ੍ਹ ਇੱਥੇ ਆਏ ਆ, ਜੇ ਇਹਨਾਂ ਭਰਾਵਾਂ ਦਾ ਆਪਸ 'ਚ ਕੋਈ ਮਤਭੇਦ ਬਣੇ, ਡਿਸਪਿਊਟ ਬਣਿਆ, ਕੋਈ ਝਗੜਾ ਬਣਿਆ, ਤੇ ਇੱਥੇ ਆ ਕੇ ਬੈਠੇ ਆ ਤੇ ਸਾਡੇ ਇਹ ਸਤਿਕਾਰਯੋਗ SHO ਸਾਹਿਬ ਜਿਹੜੇ ਨੇ, ਉਹਨਾਂ ਨੇ ਇਹਨਾਂ ਚੌਵਾਂ ਭਰਾਵਾਂ ਨੂੰ ਵੀ ਬੁਲਾਇਆ ਤੇ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਕੁਝ ਦੇਰ ਰੁਕ ਜਾਓ, ਮੈਂ ਚੌਵਾਂ ਨਾਲ ਗੱਲ ਕਰਨਾ, ਜੇਕਰ ਮੁੱਕ ਜਾਵੇ ਤੇ।
ਜੀ। ਜੀ।
ਅਸੀਂ ਆਖਿਆ ਜੀ ਬਿਲਕੁਲ ਠੀਕ ਹੈ।
ਜੀ।
SHO ਸਾਹਿਬ ਨੇ ਚੌਵਾਂ ਦੇ ਵਿੱਚ ਜੋ ਮੁੱਕੀ ਆ ਗੱਲ, ਉਹਨੂੰ ਆ ਮੇਰੇ ਕੋਲ ਆ ਜਾਂ ਲਿਖਤੀ ਜਾਮਾ ਦਿੱਤਾ ਉਹਨੂੰ।
ਜੀ, ਜੀ, ਜੀ।
ਠੀਕ ਹੈ, ਇਹ ਲਿਖਤੀ ਜਾਮਾ ਦਿੱਤਾ। ਪਰ ਅੱਜ ਸ਼ਾਮ ਦਾ ਟਾਈਮ ਸੀਗਾ ਵੀ ਇਹ ਕੱਲ੍ਹ ਸਵੇਰ ਤੋਂ ਆਪਣਾ ਸਮਾਨ ਜਿਹੜਾ ਘਰ ਵਾ, ਇਹਨਾਂ ਦੀਆਂ ਕੋਠੀਆਂ, ਛੋਟੇ ਵੀਰਾਂ ਦੀਆਂ ਵਧੀਆ ਕੋਠੀਆਂ ਪੈ ਗਈਆਂ ਹੋਈਆਂ।
ਜੀ।
ਉਹਨਾਂ ਦੇ ਵਿੱਚ ਸ਼ਿਫਟ ਹੋ ਜਾਣਗੇ। ਇਹ ਜਿਹੜਾ ਘਰ ਵਾ, ਇਹ ਇਹਨਾਂ ਚੋਂ ਮੇਰੇ ਖਿਆਲ ਇਹ ਕਿਰਪਾਲ ਸਿੰਘ, ਆਪਣੇ ਗੁਰਪ੍ਰਤਾਪ ਸਿੰਘ ਜਿਹੜੇ ਇਹ ਸਾਬਕਾ ਰਿਟਾਇਰਡ ਨੇ, ਪੁਲਿਸ ਚੋਂ ਆਏ, ਇਹ ਘਰ ਇਹਨਾਂ ਦਾ ਹੋਏਗਾ।
ਜੀ। ਜੀ, ਜੀ।
ਇੱਥੇ ਗੱਲ ਲਿਖੀ ਗਈ ਸੀ।
ਜੀ।
ਪਰ ਬੜਾ ਉਸ ਵੇਲੇ ਦੁੱਖ ਲੱਗਾ ਕਿ ਜਦੋਂ ਸਾਡੇ ਜਿਹੜੇ ਜ਼ਿੰਮੇਵਾਰ, ਸਾਡਾ ਏਰੀਆ ਦਾ ਜਿਹੜਾ ਸੰਬੰਧਿਤ ਥਾਣਾ ਜਿਹੜਾ ਸਾਨੂੰ ਲੱਗਦਾ, ਉਹਦੇ ਮੁਖੀ, ਉਹਨਾਂ ਨੇ ਇਹ ਸਾਰੇ ਕੋਈ ਲਿਖਤ ਕੀਤੀ।
ਹਾਂਜੀ।
ਲਿਖਤ ਕਰਨ ਦੇ ਬਾਅਦ ਜਦੋਂ ਸਵੇਰ ਚੜ੍ਹਦੀ ਆ ਤੇ ਸੂਰਜ ਦੀ ਪਹੁ ਫੁੱਟਣ ਤੋਂ ਪਹਿਲਾਂ ਹੀ ਜਿਹੜੇ ਛੋਟੇ ਵੀਰ ਆ, ਉਹਨਾਂ ਨੇ ਨਾਲ ਜਿਹੜਾ ਉਹ ਵੀ ਲਿਖਤੀ ਕੀਤਾ ਹੋਇਆ ਸਮਝੌਤਾ, ਉਹ ਜਿਹੜਾ 3 ਕਨਾਲ ਦਾ ਇਹਨਾਂ ਦਾ ਝਗੜਾ ਸੀਗਾ, ਉਹਦਾ ਵੀ ਆ, ਇਹ ਸਾਡੀ ਭਰਾਤਰੀਆਂ ਸਤਿਕਾਰਯੋਗ ਜਥੇਬੰਦੀਆਂ, ਉਹਨਾਂ ਦੇ ਆਗੂਆਂ ਦੇ ਵਿੱਚ ਸਾਈਨ, ਉਹਨਾਂ ਨੇ ਵੀ ਇਹ ਕੀਤਾ ਹੋਇਆ ਕਿ ਇਹਨਾਂ ਨੂੰ ਆਪਾਂ ਬੈਠ ਕੇ ਤੇ ਇਹਨਾਂ ਦਾ ਝਗੜਾ ਜਿਹੜਾ ਉਹ ਨਹੀਂ ਹੋਣ ਦਿਆਂਗੇ ਤੇ ਮੁਕਾਵਾਂਗੇ। ਪਰ ਅਫਸੋਸ ਇਸ ਗੱਲ ਦਾ ਵੀ ਉਹ ਜਿਹੜੀ ਝਗੜਾ ਜਿਹੜਾ ਵਾ, ਉਹਨੂੰ ਵਧਾਉਣ ਦੇ ਵਿੱਚ ਅਸੀਂ ਜੋ ਨੋਟ ਕੀਤਾ ਵੀ ਇਹ ਸਾਡੇ ਜਿਹੜੇ ਸੰਬੰਧਿਤ ਥਾਣੇ ਦੇ SHO ਸਾਹਿਬ ਆ ਜਾਂ ਜਿਹੜੇ ASI ਸਾਹਿਬ ਆ, ਇਹਨਾਂ ਦਾ ਯੋਗਦਾਨ ਰਹਿ ਗਿਆ। ਇਹਨਾਂ ਵੀਰਾਂ ਨੂੰ ਕਿਹਾ ਸੀ ਸਵੇਰ ਤੋਂ ਹੀ ਵੀ ਆਪਸ 'ਚ ਤਾਂ ਲੜਾਈ ਨਹੀਂ ਜੇ ਕਰਨੀ, ਬਿਲਕੁਲ ਨਾ ਉੱਧਰ ਜਾਇਓ। ਮੰਨਿਆ ਇਹਨਾਂ ਨੇ ਕਹਿਣਾ? ਇੱਕ ਵਾਰੀ ਵੀ ਉਹ ਜਿੱਧਰੋਂ ਪਤਾ ਲੱਗਾ ਹੈਗਾ ਵੀ ਉਹ ਡਾਂਗਾਂ ਸੋਟੇ ਕੋਲ ਰੱਖ ਕੇ ਜਾਂ ਕਿਸ ਤਰ੍ਹਾਂ ਵੱਢ ਰਹੇ ਆ ਗੰਨਾ, ਪਰ ਇਹਨਾਂ ਨੂੰ ਰੋਕਿਆ ਵੀ ਨਹੀਂ ਜਾਣਾ ਉੱਧਰ, ਨਹੀਂ ਗਏ। ਅਫਸੋਸ ਇਹ ਆ ਵੀ ਜੇਕਰ ਸਾਡਾ ਸੰਬੰਧਿਤ ਥਾਣਾ ਜਿਹੜਾ, ਜਿਹੜੇ ਇੱਥੇ ਦੇ ਕੋਈ ਮਸਲੇ ਆ, ਆਪਸੀ ਭਰਾਵਾਂ ਦੇ ਕੋਈ ਝਗੜੇ ਆ, ਪਹਿਲੀ ਗੱਲ ਤਾਂ ਨਾ ਹੋਣ, ਜ਼ੋਰ ਲਾਉਂਦੇ ਪਏ ਆ, ਬਹੁਤ ਨਿਪਟਾ ਰਹੇ ਆ, ਪਰ ਫੇਰ ਵੀ ਜਿਹੜੇ ਹੁੰਦੇ ਆ ਥਾਣੇ ਹੀ ਆਉਣਾ। ਤੇ ਥਾਣਾ ਜਿਹੜਾ ਜ਼ਿੰਮੇਵਾਰ ਤੇ ਬਣੇ। ਜੇਕਰ ਜ਼ਿੰਮੇਵਾਰੀ ਇਹ ਸਾਡੇ ਅਫਸਰਾਂ ਕੋਲੋਂ ਨਿਭਾਈ ਜਾਂਦੀ ਆ ਤੇ ਉਹਨਾਂ ਨੇ ਸ਼ਾਇਦ ਤਾਂ ਹੀ ਉੱਪਰਲੇ ਜਿਹੜੇ ਅਫਸਰ ਉਹਨਾਂ ਨੇ ਇੱਥੇ ਲਾਇਆ। ਜੇ ਨਹੀਂ ਇੱਥੇ ਨਿਭਾਈ ਜਾਂਦੀ ਜ਼ਿੰਮੇਵਾਰੀ ਤੇ ਮੈਂ ਕਹਿੰਦਾ ਵੀ ਐਸੇ ਅਫਸਰਾਂ ਦਾ ਤੇ ਫਿਰ ਕਿਤੇ ਨਾ ਕਿਤੇ ਉਹ ਹੋਰ ਕਿਤੇ, ਮਤਲਬ ਅਦਲੀਆਂ ਬਦਲੀਆਂ ਜਿਹੜੀਆਂ ਹੋਣੀਆਂ ਚਾਹੀਦੀਆਂ। ਸਾਨੂੰ ਇਹਨਾਂ ਤੋਂ ਕੋਈ ਆਸ ਨਹੀਂ ਗੀ। ਅਸੀਂ ਚਾਹੁੰਦੇ ਹਾਂ ਭਰਾ ਲੜਨ ਨਾ, ਮਰਨ ਨਾ ਆਪਸ 'ਚ।
ਠੀਕ ਹੈ, ਇਹ ਸਨ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ, ਜਿਨ੍ਹਾਂ ਨੇ ਦੋਸ਼ ਲਗਾਏ ਨੇ ਕਿ ਜੋ ਰਾਜੀਨਾਮਾ ਬੀਤੇ ਦਿਨ, ਤੁਹਾਨੂੰ ਦੱਸ ਦਈਏ ਕਿ ਜਿਵੇਂ ਇਟਲੀ ਤੋਂ ਆਇਆ ਨੌਜਵਾਨ ਹਰਜਿੰਦਰ ਸਿੰਘ ਜੋ ਗੁੰਝੀਆਂ ਵਾਸੀ ਸੀ, ਜਿੱਥੇ ਬੀਤੇ ਦਿਨ ਇੱਥੇ ਦਰੀ ਵਿਛਾ ਕੇ ਬੈਠਾ ਨਜ਼ਰ ਆਇਆ ਸੀ, ਉਸੇ ਮਸਲੇ ਨੂੰ ਲੈ ਕੇ ਜੋ ਉਹਨਾਂ ਦਾ ਕਹਿਣਾ ਕਿ ਇੱਕ ਹੋਰ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਜਾਂ ਮੌਜੂਦਗੀ ਦੇ ਵਿੱਚ ਜੋ ਰਾਜੀਨਾਮਾ ਪੁਰਾਣਾ ਸ਼ਾਲਾ ਪੁਲਿਸ ਵੱਲੋਂ ਕਰਵਾ ਦਿੱਤਾ ਗਿਆ ਸੀ, ਪਰ ਇਸ ਦੇ ਬਾਵਜੂਦ ਜਿਵੇਂ ਘਰ ਦਾ ਸਮਝੌਤਾ ਹੋਇਆ ਸੀ ਕਿ ਘਰ ਖਾਲੀ ਕਰਵਾ ਦਿੱਤਾ ਜਾਏਗਾ, ਪਰ ਘਰ ਨੂੰ ਖਾਲੀ ਕਰਵਾਉਣ ਦੀ ਬਜਾਏ ਜੋ ਉਹਨਾਂ ਦੇ ਗੰਨੇ ਦੀ ਫਸਲ ਹੈ ਉਹ ਧੱਕੇਸ਼ਾਹੀ ਦੇ ਨਾਲ ਜਿਹੜੀ ਹੈ ਉਹ ਵੱਢੀ ਜਾ ਰਹੀ ਹੈ। ਸੋ ਉਹਨਾਂ ਦਾ ਕਹਿਣਾ, ਉਹਨਾਂ ਦੀ ਗੱਲਬਾਤ ਤੋਂ ਜ਼ਾਹਿਰ ਹੈ ਕਿ ਦੂਸਰੀ ਧਿਰ ਹੈ ਜਿਹੜੀ ਉਹ ਜੋ ਝਗੜੇ ਕਰਨ ਦੇ ਰੌਂਅ ਦੇ ਵਿੱਚ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਜਥੇਬੰਦੀ ਜਿਹੜੀ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਲਗਾਤਾਰ ਜੋ ਆਪਣੇ ਜਥੇਬੰਦੀ ਦੀ ਝੰਡਿਆਂ ਦੀ ਛਾਇਆ ਹੇਠ ਇੱਥੇ ਥਾਣਾ ਪੁਰਾਣਾ ਸ਼ਾਲਾ ਨੂੰ ਘੇਰ ਕੇ ਬੈਠੀ ਹੋਈ ਹੈ। ਜਿਵੇਂ ਸੇਵਾ ਮੁਕਤ ਜੋ ਨੇ ਇੰਸਪੈਕਟਰ ਗੁਰਪ੍ਰਤਾਪ ਸਿੰਘ ਜੀ, ਉਹਨਾਂ ਦੇ ਨਾਲ ਇਹ ਸਮਝੌਤਾ ਜਿਵੇਂ ਆਗੂਆਂ ਨੇ ਦੱਸਿਆ ਕਿ ਹੋਇਆ ਸੀ, ਪਰ ਇਹ ਜਿਹੜਾ ਮਸਲਾ ਉਸ ਵੇਲੇ ਹੋਰ ਉਲਝ ਗਿਆ ਜਦੋਂ ਘਰ ਖਾਲੀ ਕਰਨ ਦੀ ਬਜਾਏ ਜਿਹੜਾ ਇਹਨੂੰ ਗੰਨੇ ਦੇ ਖੇਤ ਨੂੰ ਜਿਹੜਾ 3 ਕਨਾਲਾਂ ਦੇ ਕਰੀਬ ਜੋ ਦੱਸਿਆ ਜਾ ਰਿਹਾ ਕਿ ਧੱਕੇਸ਼ਾਹੀ ਦੇ ਨਾਲ ਜਿਹੜਾ ਉਹ ਵੱਢਿਆ ਜਾ ਰਿਹਾ। ਹੁਣ ਇਸ ਸਬੰਧ ਦੇ ਵਿੱਚ ਜਿਵੇਂ ਗੰਭੀਰ ਦੋਸ਼ ਲਗਾਏ ਗਏ ਨੇ SHO ਥਾਣਾ ਪੁਰਾਣਾ ਸ਼ਾਲਾ ਦੇ ਉੱਪਰ, ਇਹ ਉਹਨਾਂ ਦਾ ਵੀ ਪੱਖ ਲੈਣ ਦਾ ਯਤਨ ਕਰਾਂਗੇ ਕਿ ਉਹ ਇਸ ਸਬੰਧ ਦੇ ਵਿੱਚ ਆਪਣਾ ਕੀ ਪੱਖ ਦਿੰਦੇ ਨੇ। ਤੋ NRI ਜੋ ਇਟਲੀ ਤੋਂ ਨੌਜਵਾਨ ਆਏ ਨੇ, ਜਿਵੇਂ ਹਰਜਿੰਦਰ ਸਿੰਘ ਸਾਡੇ ਨਾਲ ਨੇ। ਹਰਜਿੰਦਰ ਸਿੰਘ ਜੀ, ਜਿਵੇਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂਆਂ ਵੱਲੋਂ ਤੇ ਉਧਰੋਂ ਤੁਹਾਡੇ ਜਿਹੜੇ ਬ੍ਰਦਰ ਨੇ ਸੇਵਾ ਮੁਕਤ ਇੰਸਪੈਕਟਰ ਗੁਰਪ੍ਰਤਾਪ ਸਿੰਘ, ਉਹਨਾਂ ਵੱਲੋਂ ਦੋਸ਼ ਲਗਾਏ ਗਏ ਨੇ ਕਿ ਕੱਲ੍ਹ ਕੋਈ ਤੁਹਾਡਾ ਰਾਜ਼ੀਨਾਮਾ ਹੋਇਆ ਸੀ।
ਹਾਂਜੀ,
ਤੇ ਉਹ ਰਾਜ਼ੀਨਾਮੇ ਦੇ ਵਿੱਚ ਕੋਈ ਮੰਨਿਆ ਸੀ ਤੁਸੀਂ ਕਿ ਜਿਹੜੇ ਘਰ ਨੇ ਪੁਰਾਣੇ ਕੋਈ ਤੁਹਾਡੇ ਸਾਂਝੇ ਘਰ ਨੇ ਜਿਹੜੇ, ਉਹਦਾ ਕੋਈ ਸਮਝੌਤਾ ਹੋਇਆ ਵੀ ਤੁਹਾਡੇ ਵੱਲੋਂ ਖਾਲੀ ਕਰ ਦਿੱਤੇ ਜਾਣਗੇ?
ਗੁਰਾਇਆ ਸਾਹਿਬ, ਮੈਂ ਪਿਛਲੇ ਹਫ਼ਤੇ ਆਇਆ ਸੀ ਜੀ ਇਟਲੀ ਤੋਂ ਜੀ।
ਹਾਂਜੀ।
ਤੇ ਜਦੋਂ ਮੈਂ ਰਾਤ ਨੂੰ ਆਪਣੇ ਬ੍ਰਦਰ ਦੇ ਘਰ ਆਇਆ ਤੇ ਘਰ ਜਿਹੜਾ ਰਾਤ ਰਿਹਾ ਮੈਂ ਇੱਥੇ, ਅਗਲੇ ਦਿਨ ਜਦੋਂ ਮੈਂ ਆਪਣੇ ਘਰ ਜਾਣ ਲਈ ਸੋਚਿਆ ਤੇ ਅੱਗੇ ਸਾਰੇ ਹੀ ਦਰਵਾਜ਼ੇ ਬੰਦ ਸੀ, ਬਾਹਰਲਾ ਗੇਟ ਵੀ, ਅੰਦਰਲਾ ਗੇਟ ਵੀ।
ਜੀ।
ਉਸ ਤੋਂ ਬਾਅਦ ਗੁਰਾਇਆ ਸਾਹਿਬ, ਤੁਸੀਂ ਦੇਖਿਆ ਹੋਣਾ, ਅਸੀਂ ਥਾਣੇ ਦੇ ਬਾਹਰ-ਬਾਹਰ ਧਰਨਾ ਵੀ 2-3 ਦਿਨ ਲਾਈ ਰੱਖਿਆ ਵੀ ਸਾਨੂੰ ਤਾਲੇ ਖੋਲ੍ਹ ਦਿਓ। ਚਲੋ, ਇਹਨਾਂ ਨੇ ਉੱਥੇ ਸਾਰੇ ਪ੍ਰਸ਼ਾਸਨ ਨੇ ਸਾਡਾ ਰਾਜ਼ੀਨਾਮਾ ਕਰਾਉਣ ਦੀ ਕੋਸ਼ਿਸ਼ ਕੀਤੀ। ਜਿੱਥੋਂ ਗੱਲ ਚੱਲਦੀ ਆ ਜੀ, 55 ਲੱਖ ਦਾ ਪਿਛਲੀ ਵਾਰ ਇਹਨਾਂ ਨੇ ਗੰਨਾ ਵੇਚਿਆ ਸੀ। ਅਸੀਂ ਜਦੋਂ ਉਹ ਪੈਸੇ ਦੀ ਮੰਗ ਕੀਤੀ ਸੀ ਇਹਨਾਂ ਕੋਲ, ਤੇ ਇੱਕ ਇਹਨਾਂ ਨੇ ਸਾਨੂੰ ਕੋਠੀ ਪੁਰਾਣਾ ਮਕਾਨ ਦੀ ਗੱਲ ਕਰਦੇ ਆ ਵੀ ਅਸੀਂ ਪੁਰਾਣੇ ਮਕਾਨ ਦਾ ਮੁੱਲ ਪਾਇਆ, ਸਾਰਾ ਝੂਠ ਬੋਲਦੇ ਆ ਜੀ। ਇਹਨਾਂ ਨੇ ਜਦੋਂ ਰਿਸ਼ਤੇਦਾਰ ਆ ਗਏ ਇੱਥੇ ਤੇ ਉਹਦਾ ਇਹਨਾਂ ਨੇ ਗੰਨੇ ਦੇ ਪੈਸੇ ਸਾਨੂੰ ਮੰਨੇ ਸੀ ਜੀ 2.5 ਲੱਖ ਰੁਪਈਆ, ਉਹਦੇ 'ਚ 1.25 ਲੱਖ ਇਹਨਾਂ ਨੇ ਦੇ ਦਿੱਤਾ ਸੀ। 1.25 ਲੱਖ ਕਹਿੰਦੇ ਸੀ ਜਦੋਂ ਤੂੰ ਬਾਹਰੋਂ ਆਏਗਾ ਦੇ ਦਾਂਗਾ, ਦੇ ਦਾਂਗੇ।
ਜੀ।
ਅਸੀਂ ਬਾਰ-ਬਾਰ ਇਹੀ ਗੱਲ ਕਰੀ ਜਾਂਦੇ ਹਾਂ ਜੀ, ਬਿਲਕੁਲ ਜਿਹੜੀ ਸੱਚਾਈ ਆ।
ਨਹੀਂ, ਚਲੋ, ਤੁਹਾਡੀ ਗੱਲ ਨਾਲ ਸਹਿਮਤ ਹਾਂ ਵੀ ਤੁਸੀਂ ਧਰਨੇ ਤੇ ਬੈਠੇ ਸੀ ਜਾਂ ਪੁਰਾਣੀਆਂ ਗੱਲਾਂ ਤੁਹਾਡੀਆਂ ਹੋਈਆਂ ਸੀ। ਹਾਂਜੀ। ਮੇਰਾ ਸਵਾਲ ਇਹ ਸੀ ਕਿ ਜਿਵੇਂ ਕੱਲ੍ਹ ਤੁਹਾਡਾ ਕੋਈ ਬੀਤੇ ਦਿਨ ਸਮਝੌਤਾ ਹੋਇਆ ਸੀ ਕਿ ਘਰ ਜਿਹੜਾ ਉਹਨੂੰ ਖਾਲੀ ਕਰ ਦਿੱਤਾ ਜਾਊਗਾ, ਤੇ ਤੁਹਾਡੇ ਤੇ ਦੋਸ਼ ਇਹ ਲੱਗ ਰਹੇ ਨੇ ਕਿ ਘਰ ਖਾਲੀ ਕਰਨ ਦੀ ਬਜਾਏ ਧੱਕੇ ਨਾਲ ਕੋਈ ਜਿਹੜਾ ਗੰਨਾ ਤੋਂ ਆਪਣੇ ਭਰਾਵਾਂ ਦਾ ਉਹ ਪੁਲਿਸ ਦੀ ਸ਼ਹਿ ਦੇ ਉੱਤੇ ਜਿਹੜਾ ਵੱਢਿਆ ਜਾ ਰਿਹਾ, ਤੇ ਤੁਹਾਡੇ ਤੇ ਇਹ ਵੀ ਦੋਸ਼ ਨੇ ਕਿ ਪੁਲਿਸ ਨੂੰ ਮੋਟੇ ਤੁਸੀਂ ਗੱਫੇ ਦਿੱਤੇ ਹੋਏ ਤੇ ਸਿਆਸੀ ਸ਼ਹਿ ਹੇਠ ਸਾਰਾ ਕੁਝ ਹੋ ਰਿਹਾ।
ਗੁਰਾਇਆ ਸਾਹਿਬ, ਬਿਲਕੁਲ ਸਹੀ। ਅਸੀਂ ਕੱਲ੍ਹ ਰਾਜ਼ੀਨਾਮਾ ਹੋਇਆ ਸੀ ਜੀ। ਅਸੀਂ ਅੱਜ ਦੋ ਵਾਰੀ ਗਏ ਆ ਆਪਣਾ ਸਮਾਨ ਚੱਕਣ ਵਾਸਤੇ।
ਜੀ।
ਦੋਨੇ ਵਾਰੀ ਗੇਟ ਅੰਦਰਲੇ ਵੀ ਬੰਦ, ਬਾਹਰਲੇ ਵੀ ਬੰਦ।
ਮਤਲਬ ਜਿੰਦਰੇ ਵੱਜੇ ਹੋਏ ਸੀ।
ਜਿੰਦਰੇ ਬਿਲਕੁਲ ਵੱਜੇ ਹੋਏ ਆ, ਕੋਈ ਘਰ ਨਹੀਂ ਗਾ। ਤੇ ਜਿਹੜੀ ਗੱਲ ਦੂਸਰੀ ਹੋਈ ਆ ਜੀ, ਜਿਹੜਾ ਰਹਿੰਦਾ 1.25 ਲੱਖ ਰੁਪਈਆ ਮੇਰੇ ਵਾਲਾ ਜਿਹੜਾ ਇਹਨਾਂ ਨੇ ਦੇਣਾ।
ਤੁਹਾਡੇ ਕਹਿਣ ਦਾ ਮਤਲਬ ਕਿ ਜੇ ਜਿੰਦਰੇ ਖੋਲ੍ਹ ਦਿੱਤੇ ਜਾਣ, ਫਿਰ ਤੁਸੀਂ ਘਰ ਖਾਲੀ ਕਰ ਦਿਓਗੇ?
ਗੁਰਾਇਆ ਸਾਹਿਬ, ਘਰ ਖਾਲੀ ਕਰ ਦਿਆਂਗੇ, ਪਰ ਜਿਹੜਾ 1.25 ਲੱਖ ਰੁਪਈਆ ਸਾਨੂੰ ਜਿਹੜਾ ਇਹਨਾਂ ਦਾ ਦੇਣ ਵਾਲਾ ਰਹਿੰਦਾ, ਉਹ ਬਕਾਇਆ ਜਿਹੜਾ ਸਾਡੇ ਪੈਸੇ ਦੇਣ ਵਾਲੇ ਇਹਨਾਂ ਦੇ ਰਹਿੰਦੇ ਆ, ਉਹ ਸਾਨੂੰ ਦੇ ਦੇਣ ਤੇ ਜਿੰਦਰੇ ਖੋਲ੍ਹ ਦੇਣ।
ਜੀ। ਠੀਕ ਹੈ।
ਅਸੀਂ ਅੱਜ ਹੀ ਰਾਤ ਨੂੰ ਸਮਾਨ ਆਪਣਾ ਕੱਢ ਲੈਂਦੇ ਹਾਂ।
ਠੀਕ ਹੈ।
ਜਿਹੜੀ ਗੱਲ ਹੋਈ ਆ, ਅਸੀਂ ਉਹ ਤੋਂ ਬਿਲਕੁਲ ਨਹੀਂ ਮੁਕਰਦੇ ਜੀ। ਬਾਕੀ ਜੀ ਗੱਲ ਗੁਰਾਇਆ ਸਾਹਿਬ ਹੈਗੀ ਆ ਜੀ, ਗੰਨੇ ਦੇ ਜਿਹੜੇ ਸਾਡੇ ਤੇ ਦੋਸ਼ ਲਾਉਂਦੇ ਆ ਵੀ ਸਾਡਾ ਗੰਨਾ ਵੱਢਣ ਡਏ ਆ। ਮੈਂ ਪੁੱਛਣਾ ਚਾਹੁੰਦਾ ਆਪਣੇ ਭਰਾਵਾਂ ਨੂੰ, ਜਿਹੜਾ ਗੰਨਾ ਅਸੀਂ ਵੱਢ ਰਹੇ ਹਾਂ, ਉਹ ਗੰਨੇ ਨੂੰ ਦੱਸਣ ਇਹ ਕਿੰਨੀ ਵਾਰਾਂ ਇਹਨਾਂ ਨੇ ਪਾਣੀ ਲਾਇਆ, ਕਿੰਨੀ ਵਾਰਾਂ ਇਹਨਾਂ ਨੇ ਗੋਡੀ ਕੀਤੀ, ਕਿੰਨੀ ਵਾਰਾਂ ਇਹਨਾਂ ਨੇ ਖਾਦ ਪਾਈ, ਉਹ ਪੈਲੀ ਚੋਂ ਅਸੀਂ ਗੰਨਾ ਵੱਢ ਰਹੇ ਹਾਂ ਜੀ, ਜਿਹੜੀ ਪੈਲੀ
ਮੁੱਕਦੀ ਗੱਲ, ਉਹ ਗੰਨਾ ਉਹਨਾਂ ਦਾ ਸੀ ਜਾਂ ਤੁਹਾਡਾ ਜਿਹੜਾ ਤੁਸੀਂ ਵੱਢ ਰਹੇ ਹੋ?
ਗੁਰਾਇਆ ਸਾਹਿਬ, ਪਿੰਡੋਂ ਜਿੱਥੋਂ ਮਰਜ਼ੀ ਪਤਾ ਕਰ ਲਓ, ਉਹ ਗੰਨਾ ਮੇਰੇ ਛੋਟੇ ਬ੍ਰਦਰ ਨੇ ਪਾਲਿਆ। ਜਦੋਂ ਪਿਛਲੇ ਸਾਲ ਮੈਂ ਆਇਆ, ਪਾਣੀ ਪੂਣੀ ਲਾ ਕੇ ਇੱਕ ਵਾਰੀ ਖਾਦ ਪਾ ਕੇ ਮੈਂ ਗਿਆ ਸੀ, ਬਾਅਦ 'ਚ ਮੇਰੇ ਛੋਟੇ ਬ੍ਰਦਰ ਨੇ ਉਹਨੂੰ ਸਾਂਭਿਆ। ਤੁਸੀਂ ਸਾਰੇ ਪਿੰਡ 'ਚੋਂ ਇਨਕੁਆਇਰੀ ਕਰ ਸਕਦੇ ਹੋ, ਜਿਹਦੇ ਕੋਲੋਂ ਵੀ ਮਰਜ਼ੀ। ਸਾਰਾ ਪਿੰਡ ਦੇਖਦਾ ਰਿਹਾ ਇਹਨੂੰ ਗੋਡੀ ਕਰਦੇ ਨੂੰ, ਖਾਦ ਪਾਉਂਦੇ ਨੂੰ, ਪਾਣੀ ਲਾਉਂਦੇ ਨੂੰ। ਇਹ ਸਾਰਾ ਜੀ ਡਰਾਮਾ ਰਚਿਆ ਜਾ ਰਿਹਾ, ਸਿਰਫ ਵੀ ਝੂਠ ਦਾ ਸੱਚ ਤੇ ਸੱਚ ਦਾ ਝੂਠ ਬਣਾ ਰਿਹਾ ਹੈ। ਪਹਿਲਾਂ ਮੈਨੂੰ ਝੂਠੀ ਸਹੁੰ ਖਾ ਕੇ ਘਰੋਂ ਬੇਘਰ ਕਰਤਾ। ਤੁਸੀਂ ਮੇਰਾ ਨਵਾਂ ਘਰ ਦੇਖਿਆ ਹੋਣਾ, ਤਰਪਾਲਾਂ ਲੱਗੀਆਂ, ਕੰਪਲੀਟ ਵੀ ਨਹੀਂ ਹੋਇਆ। ਮੈਂ ਅੱਜ ਵੀ ਆਪਣੇ ਭਰਾ ਦੇ ਘਰ ਰਹਿਣ ਡਿਆ।
ਮੁੱਕਦੀ ਗੱਲ ਆਪਾਂ ਸ਼ਾਰਟ 'ਚ ਗੱਲ ਕਰੀਏ ਕਿ ਤੁਹਾਡੇ ਤੇ ਦੋਸ਼ ਇਹ ਲੱਗ ਰਹੇ ਨੇ ਜਥੇਬੰਦੀਆਂ ਦੇ ਆਗੂਆਂ ਵੱਲੋਂ ਕਿ ਪੁਲਿਸ ਨੂੰ ਤੁਹਾਡੇ ਵੱਲੋਂ ਮੋਟੇ ਗੱਫੇ ਖਵਾ ਕੇ ਤੇ ਆਪਣੇ ਵੱਡੇ ਭਰਾਵਾਂ ਨਾਲ ਧੱਕਾ ਕੀਤਾ ਜਾ ਰਿਹਾ।
ਬਿਲਕੁਲ ਝੂਠ ਆ ਜੀ। ਜੇ ਅਸੀਂ ਪੁਲਿਸ ਨੂੰ ਪੈਸੇ ਦਿੱਤੇ ਹੁੰਦੇ ਜਾਂ ਉਹਨਾਂ ਨੇ ਖਾਧੇ ਹੁੰਦੇ, ਫਿਰ ਅਸੀਂ 4 ਦਿਨ ਲਗਾਤਾਰ ਥਾਣੇ ਦੇ ਮੂਹਰੇ ਧਰਨਾ ਨਾ ਲਾਉਂਦੇ ਜੀ। ਅਸੀਂ ਉੱਥੇ ਕਿਉਂ ਬੈਠੇ ਰਹੇ? ਰਾਤ ਦੇ 12-2 ਵੱਜ ਜਾਂਦੇ ਰਹੇ ਸਾਨੂੰ। ਅਸੀਂ ਵੱਡੇ ਪੱਧਰ ਤੇ ਧਰਨਾ ਲਾਈ ਰੱਖਿਆ ਉੱਥੇ। ਫਿਰ ਸਾਡਾ ਰਾਜ਼ੀਨਾਮਾ ਇਸ ਪਲੀ ਤੇ ਹੋਇਆ ਵੀ ਤੂੰ ਸਹੁੰ ਖਾ ਲਾ।
ਠੀਕ ਹੈ ਜੀ।
ਵੀ ਅਸੀਂ ਕਹਿੰਦੇ ਰਹੇ ਹਾਂ ਵੀ ਪੈਸੇ ਜਿਹੜੇ ਤੂੰ ਸਾਨੂੰ ਦਿੱਤੇ ਆ, ਗੰਨੇ ਦੇ ਦਿੱਤੇ ਆ। ਇਹ ਕਹਿੰਦਾ ਸੀ ਨਹੀਂ, ਪੈਸੇ ਦੀ ਤੇ ਮਕਾਨ ਪੁਰਾਣੇ ਦਾ ਮੁੱਲ ਪੈ ਗਿਆ, ਮੈਂ ਪੈਸੇ ਉਹਦੇ ਦਿੱਤੇ ਆ।
ਠੀਕ ਹੈ ਜੀ।
ਫਿਰ ਅਸੀਂ ਕਿਹਾ ਤੂੰ ਸਹੁੰ ਖਾ ਲਾ।
ਠੀਕ ਹੈ।
ਸਹੁੰ ਖਾਣ ਲਈ ਤਿਆਰ ਹੋ ਗਿਆ। ਜਦੋਂ ਅਸੀਂ ਗਏ ਆ ਪੁਰਾਣਾ ਸ਼ਾਲਾ ਗੁਰਦੁਆਰੇ, ਤੇ ਅੰਦਰ ਇਹਨੇ ਮੂੰਹ ਹੱਥ ਧੋਤਾ, ਬੂਟ ਲਾਹੇ।
ਜੀ। ਜੀ।
ਤੇ ਜਦੋਂ ਉੱਪਰ ਨੂੰ ਗਏ ਆ, ਦਰਬਾਰ ਸਾਹਿਬ ਦੀਆਂ ਪੌੜੀਆਂ ਚੜ੍ਹੀਆਂ, ਤੇ ਫਿਰ ਮੈਂ ਆਪਣੇ ਛੋਟੇ ਬ੍ਰਦਰ ਨੂੰ ਕਿਹਾ, ਮੈਂ ਕਿਹਾ ਇਹਨੂੰ ਸਹੁੰ ਨਹੀਂ ਖਾਣ ਦੇਣੀ।
ਜੀ। ਠੀਕ ਹੈ ਜੀ।
ਵੀ ਗੱਲ ਚੰਗੀ ਨਹੀਂ, ਦਰਬਾਰ ਸਾਹਿਬ ਇਹ ਚੱਲਿਆ ਅੰਦਰ, ਅਸੀਂ ਇਹਨੂੰ ਬਾਹੋਂ ਫੜ ਕੇ ਪਿੱਛੇ ਨੂੰ ਖਿੱਚ ਲਿਆ, ਤੂੰ ਸਹੁੰ ਨਾ ਖਾ।
ਹਾਂਜੀ।
ਛੋਟੇ ਬ੍ਰਦਰ ਨੇ ਕਿਹਾ, ਪਰਮਾਤਮਾ ਤੇਰਾ ਭਲਾ ਕਰੇ।
ਠੀਕ ਹੈ ਜੀ।
ਬਸ ਜੋ ਹੋ ਗਿਆ ਠੀਕ ਆ, ਅਸੀਂ ਮੰਨ ਲੈਂਦੇ ਹਾਂ ਤੈਨੂੰ।
ਤੁਹਾਡਾ ਮਤਲਬ ਇਹ ਸੀ ਕਿ ਇਨਸਾਨੀਅਤ ਦੇ ਨਾਤੇ ਰੱਬ ਦਾ ਭੈ ਖਾਂਦਿਆਂ ਕਿ ਸਹੁੰ ਜਿਹੜੀ ਆ ਉਹ ਝੂਠੀ ਖਾਧੀ ਵੀ ਮਾੜੀ ਤੇ ਸੱਚੀ ਵੀ ਮਾੜੀ, ਵੀ ਇੱਥੋਂ ਤੱਕ ਨੌਬਤ ਨਹੀਂ ਜਾਣੀ ਚਾਹੀਦੀ।
ਸਰ, ਇਹ ਤੇ ਪਤਾ ਹੀ ਆ ਗੁਰਾਇਆ ਸਾਹਿਬ, ਸਹੁੰ ਨਾ ਝੂਠੀ ਖਾਣੀ ਚਾਹੀਦੀ ਆ, ਨਾ ਸੱਚੀ ਖਾਣੀ ਚਾਹੀਦੀ ਆ, ਪਰ ਇਹ ਪਹੁੰਚ ਗਿਆ ਗੁਰਦੁਆਰਾ ਸਾਹਿਬ, ਅਸੀਂ ਇਹਨੂੰ ਬਾਹੋਂ ਫੜ ਕੇ ਪਿੱਛੇ ਨੂੰ ਖਿੱਚ ਲਿਆਂਦਾ।
ਠੀਕ ਹੈ ਜੀ।
ਅਸੀਂ ਫਿਰ ਵੀ ਇਹਨੂੰ ਰੋਕਿਆ, ਪਰ ਗੁਰਾਇਆ ਸਾਹਿਬ, ਜਿਹੜਾ 1.25 ਲੱਖ ਰੁਪਈਆ ਅਸੀਂ ਤੇ ਸਾਡੇ ਨਾਲ ਤੇ ਇਹਨੇ ਮੁੱਲ ਪਾਇਆ ਹੀ ਨਹੀਂ ਪੁਰਾਣੇ ਮਕਾਨ ਦਾ।
ਠੀਕ ਹੈ ਜੀ।
ਪਰ ਇਹਦੇ ਕਹਿਣ ਮੁਤਾਬਕ 5 ਲੱਖ ਇਹਨੇ ਮੁੱਲ ਕਹਿੰਦਾ ਮੈਂ ਪਾਇਆ ਸੀ, 1.25 ਲੱਖ ਛੋਟੇ ਬ੍ਰਦਰ ਨੂੰ ਦੇ ਦਿੱਤਾ ਕਹਿੰਦਾ।
ਹਾਂਜੀ।
1.25 ਲੱਖ ਕਹਿੰਦਾ ਮੈਂ ਤੈਨੂੰ ਦੇਣਾ ਸੀ।
ਹਾਂਜੀ।
ਉਹ ਜਿਹੜਾ ਮੈਨੂੰ ਦੇਣਾ ਉਹ ਤੇ ਮੈਨੂੰ ਦਵੇ ਤੇ ਜਿੰਦਰੇ ਖੋਲ੍ਹੇ।
ਠੀਕ।
ਅਸੀਂ ਹੁਣੇ ਹੀ ਅੱਜ ਰਾਤ ਹੀ ਇਹਨੂੰ ਖਾਲੀ ਕਰਨੇ ਆ ਜੀ। ਮੈਂ ਇਹ ਵੀ ਦੱਸਣਾ ਚਾਹੁੰਦਾ, ਮੇਰਾ 34-35 ਕਨਾਲ ਦਾ ਰਕਬਾ ਜਿਹੜਾ ਗੁਰਪ੍ਰਤਾਪ ਸਿੰਘ ਇੰਸਪੈਕਟਰ ਸਾਬਕਾ ਤੇ ਦੂਸਰਾ ਬ੍ਰਦਰ ਮੇਰਾ ਕਿਰਪਾਲ ਸਿੰਘ, ਇਹ ਦੋਨੋਂ ਮਿਲ ਕੇ ਮੇਰੀ 34-35 ਕਨਾਲ ਦਾ ਰਕਬਾ ਜਿਹੜਾ ਵਾ, ਮੇਰੇ ਪਿਤਾ ਜੀ ਦੇ ਮਰਨ ਤੋਂ ਬਾਅਦ ਝੂਠੀ ਵਸੀਅਤ ਕਰਾ ਕੇ ਮੇਰਾ ਇਹ ਖਾ ਗਏ ਆ ਜੀ। ਤੇ ਜਿੰਨਾ ਚਿਰ ਵੀ ਮੇਰੇ 'ਚ ਇਹ ਸਾਹ, ਮੈਂ ਕਾਨੂੰਨੀ ਲੜਾਈ ਇਹਨਾਂ ਨਾਲ ਜਾਰੀ ਰੱਖਾਂਗਾ ਜੀ, ਕਿਉਂਕਿ ਮੇਰੇ ਨਾਲ ਇਹਨਾਂ ਨੇ ਬਹੁਤ ਹੀ ਵੱਡਾ ਧਰੋਹ ਕੀਤਾ। ਲੋਕੀ ਬਾਹਰੋਂ ਆਉਂਦੇ ਆ, ਖੁਸ਼ੀਆਂ ਨਾਲ ਆਪਣਾ ਟਾਈਮ ਪਾਸ ਕਰਦੇ ਆ, ਇੱਥੇ ਆਣ ਕੇ ਹੱਸਦੇ ਖੇਡਦੇ ਆ। ਮੈਂ ਜਦੋਂ ਇੱਥੇ ਆਇਆ, ਦੂਜੇ ਦਿਨ ਜਦੋਂ ਘਰ ਬੰਦ ਦੇਖਿਆ ਤੇ ਇਹਨਾਂ ਨੇ ਮੈਨੂੰ 4 ਦਿਨ ਧਰਨਾ ਲਵਾ ਕੇ ਮੈਨੂੰ ਥਾਣੇ ਦੇ ਮੂਹਰੇ ਮੈਨੂੰ ਮੇਰੀ ਮਿਸਿਜ ਨੂੰ ਬਹਾਲ ਛੱਡਿਆ ਤੇ ਉਸ ਤੋਂ ਬਾਅਦ ਮੇਰੇ ਕੋਲ ਘਰ ਵੀ ਖੋਹ ਲਿਆ ਸਹੁੰ ਖਾ ਕੇ, ਤੇ ਹੁਣ ਮੇਰਾ ਕਮਾਦ ਵੀ ਡੱਕੀ ਜਾ ਰਹੇ ਆ। ਆਹ ਜਿਹੜਾ ਕਿਰਪਾਲ ਸਿੰਘ ਆ, ਸਿਆਸੀ ਜ਼ਿਲ੍ਹਾ ਜਨਰਲ ਸਕੱਤਰ ਗੁਰਦਾਸਪੁਰ, ਬੱਬੇਹਾਲੀ ਦਾ ਇੱਕ ਖਾਸ ਬੰਦਾ, ਇਹਨੇ ਸਾਰੀ ਇਹ ਅਫਸਰਾਂ ਦੀ ਮਿਲੀ ਭੁਗਤ ਨਾਲ ਇਹਨੇ 34-35 ਕਨਾਲ ਦੀ ਜਿਹੜੀ ਆ ਜ਼ਮੀਨ ਇਹ ਮੇਰੀ ਇਹ ਖਾ ਗਿਆ ਜੀ। ਮੈਂ ਕਾਨੂੰਨੀ ਲੜਾਈ ਇਹਦੇ ਨਾਲ ਜਾਰੀ ਰੱਖਾਂਗਾ। ਮੈਂ ਐਦਾਂ ਨਹੀਂ ਕਹਿਣ ਡਿਆ ਵੀ ਹਵਾ ਦੇ ਵਿੱਚ ਜਾਂ ਗੱਲਾਂ ਕਰ ਰਿਹਾ, ਇੱਕ ਸਬੂਤਾਂ ਸਮੇਤ ਆ। ਮੈਂ ਫਰਦ ਹਕੀਕਤ ਬਣਾਈ ਆ ਜੀ, ਉਹਦੇ ਵਿੱਚ ਸਾਰਾ ਨਜ਼ਰ ਆਉਂਦਾ, ਪੂਰੇ ਸਾਰੀ ਜ਼ਮੀਨ ਦੇ ਨੰਬਰ ਲੈ ਕੇ ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ। ਇਹ ਨਹੀਂ ਵੀ ਮੈਂ ਇੱਦਾਂ ਹੀ ਗੱਲਾਂ ਕਰਦਾ ਜਾ ਰਿਹਾ, ਸਬੂਤਾਂ ਸਮੇਤ ਆ ਮੇਰੇ ਕੋਲ 34-35 ਕਨਾਲ ਦਾ ਰਕਬਾ ਜਿਹੜਾ ਮੇਰਾ ਖਾ ਗਿਆ ਤੇ ਮੇਰਾ ਘਰ ਵੀ ਖਾ ਗਿਆ। ਅੱਜ ਮੈਂ ਘਰੋਂ ਬੇਘਰ ਹੋ ਕੇ ਬੈਠਾ ਜੀ।
ਤੋ SHO ਪੁਰਾਣਾ ਸ਼ਾਲਾ ਸਾਡੇ ਨਾਲ ਨੇ ਮੋਹਨ ਲਾਲ ਜੀ। ਸਰ, ਬਾਹਰ ਜਥੇਬੰਦੀ ਵੱਲੋਂ ਜੋ ਥਾਣੇ ਨੂੰ ਘੇਰਿਆ ਹੋਇਆ, ਨਾਅਰੇਬਾਜ਼ੀ ਕੀਤੀ ਜਾ ਰਹੀ ਆ ਤੇ ਉਹਨਾਂ ਵੱਲੋਂ ਦੋਸ਼ ਲਗਾਏ ਗਏ ਨੇ ਕਿ ਜੋ ਹਰਮਿੰਦਰ ਸਿੰਘ ਧੇਰਾ, ਜੋ ਇਟਲੀ ਤੋਂ ਆਇਆ ਸੀ ਨੌਜਵਾਨ, ਬੀਤੇ ਦਿਨ ਜੋ ਇੱਥੇ ਤੁਹਾਡੇ ਉਹ ਵੀ ਦਰੀ ਵਿਛਾ ਕੇ ਬੈਠੇ ਹੋਏ ਸੀ ਆਪਣੇ ਹੱਕ ਲੈਣ ਲਈ, ਤੇ ਉਸ ਮਸਲੇ ਨੂੰ ਸੁਲਝਾ ਕੇ ਤੁਸੀਂ ਰਾਜ਼ੀਨਾਮਾ ਜਿਹੜਾ ਵਾ ਮੋਹਤਬਰਾਂ ਦੀ ਹਾਜ਼ਰੀ 'ਚ ਉਹਨਾਂ ਦਾ ਕਹਿਣਾ ਕਿ ਕਰਵਾ ਦਿੱਤਾ ਗਿਆ ਸੀ ਤੇ ਜਿਹੜਾ ਘਰ ਖਾਲੀ ਕਰਵਾਉਣ ਦੀ ਜਿਹੜੀ ਉਹਦੇ ਵਿੱਚ ਗੱਲ ਕੀਤੀ ਗਈ ਸੀ ਰਾਜ਼ੀਨਾਮੇ 'ਚ, ਤੇ ਉਹਨਾਂ ਦਾ ਕਹਿਣਾ ਜਥੇਬੰਦੀ ਜੋ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਆ ਕਿ ਘਰ ਖਾਲੀ ਕਰਾਉਣ ਦੀ ਬਜਾਏ ਜਿਹੜਾ SHO ਦੀ ਸ਼ਹਿ ਦੇ ਨਾਲ ਜਿਹੜਾ ਸਰਪ੍ਰਸਤੀ ਨਾਲ ਗੰਨਾ ਵੱਢਿਆ ਜਾ ਰਿਹਾ ਤੇ SHO ਵੱਲੋਂ ਜਿਹੜੇ ਨੇ ਮੋਟੇ ਗੱਫੇ ਲਏ ਹੋਏ ਨੇ ਹਰਮਿੰਦਰ ਸਿੰਘ ਧੇਰ ਵੱਲੋਂ।
ਸਰ, ਇਸ ਤਰ੍ਹਾਂ ਜੀ, ਇਟਲੀ ਤੋਂ ਗੁਰਪ੍ਰਤਾਪ ਸਿੰਘ ਦਾ ਭਰਾ ਵਾਪਸ ਆਇਆ ਜੀ।
ਜੀ ਜੀ।
ਉਹ ਸਾਡੇ ਕੋਲ ਇੱਥੇ ਆ ਕੇ ਬਹਿ ਗਿਆ ਜੀ ਧਰਨੇ 'ਚ, ਮੈਨੂੰ ਅੰਦਰ ਨਹੀਂ ਵੜਨ ਦਿੰਦੇ ਜੀ।
ਜੀ ਜੀ।
ਅਸੀਂ ਇਹਨਾਂ ਨੂੰ ਚਾਰਾਂ ਭਰਾਵਾਂ ਨੂੰ ਬੁਲਾ ਕੇ ਕੱਲ੍ਹ ਇਹਨਾਂ ਦਾ ਇੱਥੇ ਕੰਪਰੋਮਾਈਜ਼ ਹੋ ਗਿਆ ਸੀ।
ਜੀ।
ਇਹਨਾਂ ਦਾ ਆਪਸ ਵਿੱਚ ਪੈਸੇ ਦਾ ਕੋਈ ਲੈਣ ਦੇਣ ਕਰਕੇ ਜਿਸ ਤਰ੍ਹਾਂ ਵੀ ਇਹਨਾਂ ਦਾ ਕੰਪਰੋਮਾਈਜ਼ ਹੋ ਗਿਆ ਸੀ।
ਜੀ ਜੀ।
ਕਮਾਦ ਬਾਰੇ ਨਾ ਕੋਈ ਗੱਲ ਹੋਈ ਹੈ ਇੱਥੇ ਜੀ, ਨਾ ਕਿਸੇ ਨੇ ਕੋਈ ਗੱਲ ਕੀਤੀ ਹੈ ਜੀ।
ਜੀ ਜੀ।
ਜਿਹੜੇ ਪੈਸਿਆਂ ਦੇ ਲੈਣ ਦੇਣ ਦੀ ਗੱਲ ਕਰਦੇ ਆ ਜੀ, ਕੋਈ ਮੇਰੇ ਤੇ ਬਲੇਮ ਲਾ ਦੇ, ਕੋਈ ਸਬੂਤ ਦੇ ਦੇਣ ਜਾਂ ਇਲਾਕੇ 'ਚ ਕੋਈ ਆ ਕੇ ਬੰਦਾ ਕਹਿ ਦੇ, ਕਿਸੇ ਕੋਲੋਂ 1 ਰੁਪਈਆ ਵੀ ਲਿਆ ਹੋਏ।
ਜੀ ਜੀ। ਜੀ ਜੀ ਜੀ।
ਇਹ ਤਾਂ ਬੇਬੁਨਿਆਦ ਦੋਸ਼ ਹੈ, ਜਿਹੜਾ ਮਰਜ਼ੀ ਜਿਹਦੇ ਤੇ ਮਰਜ਼ੀ ਲਾ ਦੇ ਜੀ ਕੋਈ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਸਰ।
ਠੀਕ ਹੈ। ਤੇ ਰਾਜੀਨਾਮਾ ਹੋਇਆ ਸੀ ਖਾਲੀ ਇਹ ਘਰ ਨੂੰ ਖਾਲੀ ਕਰਵਾਉਣ ਦਾ?
ਬਿਲਕੁਲ ਜੀ, ਇਹਨਾਂ ਦਾ ਆਪਸੀ ਕੰਪਰੋਮਾਈਜ਼ ਭਰਾਵਾਂ ਦਾ ਹੋ ਗਿਆ ਜੀ।
ਠੀਕ ਹੈ, ਕੋਈ ਗੰਨੇ ਦੇ ਖੇਤ ਦੀ ਵੀ ਵਿੱਚ ਉਹਦੇ ਗੱਲ ਹੋਈ?
ਗੰਨੇ ਦੇ ਖੇਤ ਦੀ ਕੋਈ ਗੱਲ ਨਹੀਂ ਸੀ ਹੋਈ। ਇਹਨਾਂ ਦਾ ਆਪਣਾ ਪ੍ਰਾਪਰਟੀ ਡਿਸਪਿਊਟ ਆ ਜੀ ਦੋਨਾਂ ਭਰਾ, ਚਾਰਾਂ ਭਰਾਵਾਂ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਇਹਨਾਂ ਦੀ ਆਪਸ ਵਿੱਚ ਬਹਿ ਕੇ ਸੈਟਲਮੈਂਟ ਕਰ ਲੈਣ ਜੀ, ਜਿਹਦਾ ਹੈਗਾ ਉਹ ਵੱਢ ਲੈ ਲੈ ਜੀ, ਸਾਨੂੰ ਕੀ ਇਤਰਾਜ਼ ਹੈ ਜੀ, ਇਹਨਾਂ ਦੀ ਆਪਣੀ ਪ੍ਰਾਪਰਟੀ ਆ, ਆਪਣਾ ਇਹਨਾਂ ਦਾ ਹੈਗਾ ਮਸਲਾ ਜੀ।
ਠੀਕ ਹੈ ਜੀ। ਸੋ SHO ਸਾਹਿਬ ਦਾ ਕਹਿਣਾ ਕਿ ਬਲੇਮ ਜਾਂ ਦੋਸ਼ ਤੇ ਕੋਈ ਵੀ ਉੱਠ ਕੇ ਲਾ ਸਕਦਾ, ਪਰ ਕੋਈ ਵੀ ਇਸ ਤਰ੍ਹਾਂ ਦਾ ਜਾਂ ਤਾਂ ਸਬੂਤ ਦੇਣ ਤੇ ਜੋ ਦੋਸ਼ ਲਗਾਏ ਗਏ ਨੇ ਉਹਨੂੰ ਬਿਲਕੁਲ ਸਰਾਸਰ ਉਹਨਾਂ ਨੂੰ ਸਿਰੇ ਤੋਂ ਨਕਾਰਦਿਆਂ ਹੋਇਆ ਉਹਨਾਂ ਨੇ ਬੇਬੁਨਿਆਦ ਦੱਸਿਆ। ਉਹਨਾਂ ਦਾ ਕਹਿਣਾ ਕਿ ਇਹਨਾਂ ਦਾ ਘਰੇਲੂ ਡਿਸਪਿਊਟ ਹੈਗਾ ਚਾਰਾਂ ਭਰਾਵਾਂ ਦਾ। ਸੋ ਜੋ ਗੰਨੇ ਦੀ ਫਸਲ ਦੀ ਗੱਲ ਆ, ਉਹਨਾਂ ਦਾ ਕਹਿਣਾ ਕਿ ਘਰ ਬੈਠ ਕੇ ਆਪਣਾ ਮੁਕਾ ਸਕਦੇ ਨੇ, ਇਹਦੇ ਵਿੱਚ ਉਹਨਾਂ ਦਾ ਕੋਈ ਵੀ ਲੈਣਾ ਦੇਣਾ ਨਹੀਂ। ਸਗੋਂ ਜੋ ਰਾਜੀਨਾਮਾ ਹੋਇਆ ਸੀ ਉਹਨਾਂ ਦੇ ਘਰੇਲੂ ਝਗੜੇ ਨੂੰ ਲੈ ਕੇ, ਜੋ ਇਟਲੀ ਤੋਂ ਆਇਆ ਉਹਨਾਂ ਦਾ ਇੱਕ ਬ੍ਰਦਰ ਸੀਗਾ ਹਰਜਿੰਦਰ ਸਿੰਘ, ਉਹਨਾਂ ਵੱਲੋਂ ਵੀ ਇੱਥੇ ਬੀਤੇ ਦਿਨ ਧਰਨਾ ਦਿੱਤਾ ਗਿਆ ਸੀ ਤੇ ਜਿਸ ਨੂੰ ਲੈ ਕੇ ਰਾਜੀਨਾਮਾ ਕਰਵਾ ਦਿੱਤਾ ਗਿਆ ਸੀ। ਬਾਕੀ ਜੋ ਦੋਸ਼ ਲਗਾਏ ਗਏ ਨੇ ਜਥੇਬੰਦੀਆਂ ਦੇ ਆਗੂ ਵੱਲੋਂ, ਉਹਨਾਂ ਨੂੰ ਉਹਨਾਂ ਵੱਲੋਂ ਸਿਰੇ ਤੋਂ ਜਿਹੜਾ ਨਕਾਰ ਦਿੱਤਾ ਗਿਆ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।